ਲਓ ਜੀ, ਅੱਜ ਪਹੁੰਚੇ ਆ ਬਾਈ ਕਾਲੇ ਕੋਲੇ। ਬਾਈ ਕਾਲੇ ਤੋਂ ਅੱਜ ਪੁੱਛਦੇ ਆ।
ਥੋੜਾ ਪਾਲਾ ਤੂੰ ਇੱਧਰ ਦੋ ਕਿਲੋ ਡੇਢ ਸੌ ਦੀ ਪਾ ਲਾ, ਡੇਢ ਸੌ ਦੋ ਕਿਲੋ।
ਕਾਲੇ ਵੀਰੇ, ਸਤਿ ਸ੍ਰੀ ਅਕਾਲ ਜੀ।
ਸ਼ਿਮਲਾ ਪੂਰੀ ਵਧੀਆ। ਹਾਂਜੀ, ਕੀ ਹਾਲ ਹੈ ਵੀਰੇ?
ਠੀਕ ਆ ਵੀਰੇ। ਲਓ ਜੀ, ਅੱਜ ਅੱਠ ਦਸੰਬਰ ਦੇ ਆਪਣੀ ਦੁਕਾਨ ਦੇ ਪਰਚੂਨ ਦੇ ਭਾਅ ਦੱਸਿਓ ਸਬਜ਼ੀ ਦੇ ਜੀ।
ਹਾਂਜੀ, ਬੋਲੋ ਵੀਰੇ।
ਅੱਛਾ, ਗੋਭੀ ਵੀਰੇ ਕੀ ਭਾਅ ਹੋ ਗਈ? ਫੁੱਲ ਗੋਭੀ ਤੀਹ ਰੁਪਏ ਜੀ।
ਗੋਭੀ ਵੀਰੇ ਵਿਕ ਰਹੀ ਆ ਤੀਹ ਰੁਪਏ,
ਤੇ ਟਮਾਟਰ ਵੀਰੇ?
ਟਮਾਟਰ ਪੰਤਾਲੀ ਪੰਜਾਹ ਰੁਪਏ।
ਪੰਤਾਲੀ ਤੋਂ ਪੰਜਾਹ ਰੁਪਏ। ਤੇ ਜੀ ਲਸਣ?
ਲਸਣ ਲਾਲ ਤੇ ਚਿੱਟਾ ਸੌ ਰੁਪਏ ਵੀਰੇ।
ਠੀਕ ਆ ਜੀ। ਸ਼ਿਮਲਾ ਮਿਰਚ ਵੀਰੇ?
ਸ਼ਿਮਲਾ ਤੇ ਅੱਸੀ ਰੁਪਏ ਦੋ ਕਿਲੋ, ਡੇਢ ਸੌ ਦੀ ਪਾ ਰਹੇ ਆ।
ਦੋ ਕਿਲੋ ਡੇਢ ਸੌ ਦੀ। ਅਦਰਕ ਵੀਰੇ?
ਅੱਜ ਕੱਲ੍ਹ ਨੱਬੇ ਰੁਪਏ।
ਨੱਬੇ ਰੁਪਏ। ਤੇ ਚਾਈਨਾ ਖੀਰਾ?
ਚਣਾ ਫਿਰ ਉਹੀ ਤੀਹ ਰੁਪਏ ਚੱਲਦਾ ਪਹਿਲਾਂ ਵਾਲਾ ਭਾਈ ਆ।
ਠੀਕ। ਤੇ ਮਟਰ ਵੀਰੇ?
ਮਟਰ ਅੱਜ ਵਿਕ ਰਿਹਾ ਸੱਤਰ ਰੁਪਏ, ਅੱਗੇ ਸੱਠ ਵਿਕਦਾ ਹੁੰਦਾ।
ਅੱਛਾ, ਮਹਿੰਗਾ ਹੋ ਗਿਆ ਥੋੜਾ ਜਿਹਾ।
ਹਾਂਜੀ, ਮਟਰ ਹਾਂ ਹਾਂ ਮਟਰ ਵਧੀਆ।
ਵਧੀਆ ਨਾ ਜੂੰ ਵੀ ਲੰਮਾ ਵਾ। ਤੇ ਗਾਜਰ?
ਗਾਜਰ ਪੰਜਾਹ ਹੀ ਦੋ ਕਿਲੋ, ਤੀਹ ਰੁਪਏ ਕਿਲੋ ਆ।
ਗਾਜਰ ਪੰਜਾਹ ਦੀ ਦੋ ਕਿਲੋ, ਤੀਹ ਦੀ ਕਿਲੋ। ਠੀਕ ਆ ਬਾਈ ਕਾਲੇ ਵੀਰੇ, ਧੰਨਵਾਦ, ਮਿਹਰਬਾਨੀ। ਬਹੁਤ ਵਧੀਆ ਸਬਜ਼ੀ ਤੇਰੀ ਯਾਰ, ਸੋਹਣੀ ਬਹੁਤ ਲੱਗਦੀ ਪਈ ਆ। ਲੈ ਕਹਿੰਦਾ ਹਰੀ ਹਰੀ ਪਈ ਆ।
ਸਬਜ਼ੀ ਵਧੀਆ ਲਈ ਦੀ ਆ।
ਨਹੀਂ ਵਧੀਆ ਹੁੰਦੀ ਨਾ ਚੋਟੀ ਦੀ, ਇਸੇ ਕਰਕੇ ਆ। ਧੰਨਵਾਦ ਵੀਰੇ।
ਬਾਕੀ ਵੀਰੇ।